ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਟਾਈਮ ਹੋ ਗਿਆ ਪੰਜ ਵਜੇ ਦਾ ਮਾਰਨਿੰਗ ਦਾ। ਸੋ ਜਿਹੜੇ ਨਵੇਂ ਨੇ ਉਹਨਾਂ ਤੋਂ ਦੱਸਣਾ ਪਊਗਾ ਆਪਣਾ ਮਾਰਨਿੰਗ ਰੂਟੀਨ ਕੀ ਹੈ ਜੀ। ਆਪਾਂ ਉੱਠਦੇ ਹਾਂ ਸੁਬਾਹ ਸੁਬਾਹ ਸੁਨੇਹਾ ਵੀ ਉੱਠ ਖੜ੍ਹਦੇ ਹਾਂ, ਕਈ ਵਾਰ ਤਾਂ ਚਾਰ ਵਜੇ ਵੀ ਉੱਠ ਖੜ੍ਹਦੇ ਹਾਂ, ਬਟ ਅੱਜ ਕੱਲ੍ਹ ਆਪਾਂ ਸਾਢੇ ਚਾਰ ਪੌਣੇ ਪੰਜ ਉੱਠ ਰਹੇ ਹਾਂ। ਸੋ ਆਪਣਾ ਰੂਟੀਨ ਹਲਕਾ ਫੁਲਕਾ ਜਿਹਾ ਲੇਟ ਹੋ ਰਿਹਾ। ਅਤੇ ਆਪਾਂ ਉੱਠ ਕੇ ਦੇ ਸਾਰ ਪਹਿਲਾਂ ਨਹਾਉਂਦੇ ਹਾਂ, ਨਹਾ ਕੇ ਪਾਠ ਪੂਜਾ ਕਰੀਦਾ, then ਆਪਾਂ ਆਪਣੇ ਘਰ ਦੇ ਕੰਮਾਂ ਨੂੰ ਫੜਦੇ ਹੁੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਘਰ ਦੇ ਕੰਮ ਕਰਦੇ ਹਾਂ, ਜਦੋਂ ਘਰ ਦੇ ਕੰਮ ਕਰਕੇ ਥੱਕ ਜਾਂਦਾ ਬੰਦਾ, ਫਿਰ ਮਨ ਲਾ ਕੇ ਨਾ ਪਾਠ ਨਹੀਂ ਹੁੰਦਾ। ਸੋ ਆਪਾਂ ਪ੍ਰੈਫਰ ਕਰਦੇ ਹਾਂ ਕਿ ਮਾਰਨਿੰਗ ਸਭ ਤੋਂ ਪਹਿਲਾਂ ਨਹਾ ਧੋ ਕੇ ਪਾਠ ਕੀਤਾ ਜਾਵੇ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆਪਣਾ ਪਾਠ ਪੂਜਾ ਹੋ ਗਿਆ ਸੀ, ਵਰਕਆਊਟ ਵੀ ਕੀਤਾ ਸੀ, ਆਪਾਂ ਵਰਕਆਊਟ ਦੀ ਕਲਿੱਪ ਨਹੀਂ ਐਡ ਕਰਦੇ। ਲਓ ਜੀ, ਹੁਣ ਆਪਾਂ ਆ ਗਏ ਸੀ ਕਿਚਨ ਦੇ ਵਿੱਚ, ਤੇ ਕਿਚਨ ਦੇ ਵਿੱਚ ਆਪਾਂ ਬਣਾਵਾਂਗੇ, ਇੱਥੇ ਮੈਂ ਧੋਣ ਚਲੀ ਗਈ ਸੀ ਕੁੱਕਰ, ਤੇ ਅੱਜ ਬਣਾਵਾਂਗੇ ਆਪਾਂ ਆਲੂ ਚੌਲਿਆਂ ਦੀ ਸਬਜ਼ੀ। I think ਆਲੂ ਚੌਲਿਆਂ ਦੀ ਸਬਜ਼ੀ ਬਣਾਵਾਂਗੇ। ਚਲੋ ਜੀ, ਇੱਥੇ ਧਰ ਲਿਆ ਸੀ ਕੁੱਕਰ। ਮੈਨੂੰ ਇਹ ਹੁੰਦਾ ਕਿ ਇੱਕ ਸਾਈਡ 'ਤੇ ਕੁੱਕਰ ਧਰ ਲੈਂਦੀ ਹਾਂ, ਓਨਾ ਚਿਰ ਪਾਣੀ ਵਗੈਰਾ ਸੁੱਕਦਾ, ਫਿਰ ਤੇਲ ਵਗੈਰਾ ਨਾ ਪਾਵਾਂਗੇ। ਅਤੇ ਓਨਾ ਚਿਰ ਦੇ ਵਿੱਚ ਮੈਂ ਪਿਆ ਜਿਹੜੇ ਚੌਲ ਆ ਉਹ ਫਰਿੱਜ 'ਚ ਕੱਢੇ ਪਏ ਨੇ, ਆਲੂ ਅਤੇ ਪਿਆਜ਼ ਕੱਟਣੇ ਆ, ਅਤੇ ਟਮਾਟਰ ਹੈ ਨਹੀਂ ਸੀ ਅੱਜ, ਆਪਾਂ ਲੈ ਕੇ ਆਵਾਂਗੇ। ਦਵਾ ਦਵਾ ਇੱਥੇ ਮੈਂ ਕੱਟਣ ਲੱਗ ਗਈ ਸੀ ਆਲੂ ਅਤੇ ਪਿਆਜ਼ ਵਗੈਰਾ ਦਵਾ ਦਵਾ ਇੱਕ ਸਾਈਡ 'ਤੇ। ਮੈਂ ਕਹਿਣਾ ਉਹ ਗਰਮ ਹੋ ਤੇਲ ਪਾ ਦਾਂਗੇ ਅਤੇ then ਦਵਾ ਦਵਾ ਕੱਟ ਲੈਂਦੀ ਮੈਂ। ਇੱਥੇ ਮੈਂ ਕੱਟ ਰਹੀ ਸੀ ਪਿਆਜ਼ ਵਗੈਰਾ। ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਆ ਗਏ ਸੀ ਆਪਾਂ ਕਿਚਨ ਦੇ ਵਿੱਚ, ਤੇ ਕਿਚਨ 'ਚ ਆਪਾਂ ਹੁਣ ਇੱਧਰ ਸਬਜ਼ੀ ਧਰ ਲਈ ਸੀ ਤੇ ਸਬਜ਼ੀ ਦੂਜੇ ਬੰਨੇ ਲਾ ਦਾਂਗੇ। ਭੱਜ ਕੇ ਜਾ ਕੇ ਤਵਾ ਧੋ ਲਿਆਵਾਂਗੇ, ਕੁੱਕਰ ਦਾ ਢੱਕਣ ਧੋ ਕੇ ਲਿਆਵਾਂਗੇ ਤੇ ਦਵਾ ਦਵ ਆਪਾਂ ਰੋਟੀ ਵੀ ਬਣਾ ਲਾਂਗੇ। ਤੇ ਰੋਟੀ ਬਣਾਉਣ ਦੇ ਲਈ ਆਪਾਂ ਆਹ ਕੁਰਸੀ ਤਿਆਰ ਕਰਵਾਈ ਹੈਗੀ। ਕਈ ਵਾਰ ਮੰਮੀ ਨੂੰ ਬਣਾਉਣੀ ਹੁੰਦੀ ਹੈ ਨਾ, ਫਿਰ ਔਖਾ ਨਹੀਂ ਹੁੰਦਾ, ਉਹ ਖੜ੍ਹ ਕੇ ਬਣਦੀ ਨੇ ਉਹਨਾਂ ਤੋਂ। ਤਾਂ ਮੈਂ ਤਾਂ ਬਣਾ ਲੈਂਦੀ, ਮੈਂ ਤਾਂ ਵੈਸੇ ਹੀ ਮੈਂ ਥੱਕੀ ਟੁੱਟੀ ਹੁੰਦੀ, ਸੁਬਹ ਦਾ ਵਰਕਆਊਟ ਵਗੈਰਾ ਕੀਤਾ ਹੁੰਦਾ ਨਾ, ਤੇ ਖੜ੍ਹ ਕੇ ਕੰਮ ਕਰ ਕਰ ਥੱਕ ਜਾਈਦਾ ਥੋੜ੍ਹਾ ਚਿਰ। ਮੈਂ ਕਿਹਾ ਐਸ ਜਿਹੜਾ ਹੁਣ ਮੈਂ ਇੱਥੇ ਬੈਠ ਗਈ ਤਾਂ ਬੈਠ ਗਈ, ਇਹ ਤੋਂ ਬਾਅਦ ਮੈਂ ਲਗਾਤਾਰ ਖੜ੍ਹ ਕੇ ਸਾਰੇ ਕੰਮ ਕਰਨੇ ਆ। ਚਲੋ ਜੀ, ਇੱਥੇ ਮੈਂ ਦਬਾ ਦਬ ਰੋਟੀ ਪਾਣੀ ਵਗੈਰਾ ਤਿਆਰ ਕਰ ਲੂੰਗੀ। ਤੇ ਬਸ ਇਹ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ, ਤੇ ਕੋਈ ਵੀ ਭਾਂਡਾ ਰਾਤ ਨੂੰ ਜਿਹੜਾ ਆਪਾਂ ਯੂਜ਼ ਕਰਨਾ ਸੁਬਾਹ ਧੋ ਕੇ ਵਰਤਣਾ ਚਾਹੀਦਾ, ਕਿਉਂਕਿ ਰਾਤ ਨੂੰ ਪਤਾ ਕੀੜੇ ਮਕੌੜੇ ਬਹੁਤ ਹੁੰਦੇ। ਮੈਂ ਤਾਂ ਸਾਰੇ ਭਾਂਡੇ ਸੁਬਾਹ ਜਦੋਂ ਵਰਤਦੀ ਹਾਂ, ਉਹਨਾਂ ਨੂੰ ਪਹਿਲਾਂ ਵਾਸ਼ ਕਰਕੇ ਫਿਰ ਵਰਤਦੀ ਹਾਂ ਜੀ। ਜੀ ਆਪਾਂ ਬਣਾਉਣ ਜਾ ਰਹੇ ਹਾਂ ਸਿਰ ਦਰਦ ਦੀ ਦਵਾਈ। ਦਵਾਈ ਇਹ ਐਵੇਂ ਆ ਕਿ ਇਹਨੂੰ ਬਣਾ ਕੇ ਸਵੇਰੇ ਸਵੇਰੇ ਪੀਣਾ ਹੈਗਾ ਖਾਲੀ ਪੇਟ। ਤੇ ਪਰ ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਫਟਰ ਦਸ ਦਿਨ, ਦਸ ਦਿਨਾਂ ਬਾਅਦ ਰਿਜ਼ਲਟ ਸ਼ੇਅਰ ਕਰਾਂਗੇ। ਐਵੇਂ ਸ਼ੇਅਰ ਕਰਨ ਦਾ ਤਾਂ ਕੋਈ ਫਾਇਦਾ ਨਹੀਂ।
ਕਿ ਜੇਕਰ ਫਰਕ ਪਊਗਾ ਫੇਰ ਹੀ ਸ਼ੇਅਰ ਕਰਨ ਦਾ ਚੀਜ਼ ਦਾ ਫਾਇਦਾ। ਸੋ ਆਪਾਂ ਇੱਕ ਵਾਰੀ ਹੁਣ ਬਣਾ ਰਹੇ ਹਾਂ, ਇਹਦੀ ਫੁੱਲ ਰੈਸਪੀ ਤੁਹਾਨੂੰ ਦੇਵਾਂਗੇ ਆਪਣੇ ਜਦੋਂ ਦਸ ਦਿਨ ਹੋ ਗਏ, ਅੱਜ ਸਾਨੂੰ ਦੂਸਰਾ ਦਿਨ ਹੈ। ਸੋ ਦਸ ਦਿਨਾਂ ਬਾਅਦ ਇਹਦੇ 'ਚ ਜਿਹੜੀ ਇੱਕ ਅੱਧੀ ਚੀਜ਼ ਹਜੇ ਕਿਵੇਂ ਮਿਕਸ ਹੈ ਨਹੀਂ, ਕਿਉਂਕਿ ਸੈਚਰਡੇ ਸੀਗਾ ਜਦੋਂ ਆਪਾਂ ਇਹ ਦਵਾਈ ਬਾਰੇ ਪੁੱਛਿਆ ਸੀ, ਸੈਚਰਡੇ ਕਰਕੇ ਛੁੱਟੀ ਸੀ ਬੇਬੀ ਨੂੰ, ਫਿਰ ਬਾਜ਼ਾਰ ਨਹੀਂ ਗਏ। ਸੋ ਅੱਜ ਕੱਲ੍ਹ ਸੰਡੇ ਸੀ ਤਾਂ ਨਹੀਂ ਜਾਇਆ ਗਿਆ। ਅੱਜ ਆਪਾਂ ਜਿਹੜੀ ਇੱਕ ਚੀਜ਼ ਰਹਿੰਦੀ ਉਹ ਵੀ ਲੈ ਆਵਾਂਗੇ। ਸੋ ਆਪਾਂ ਇਸ ਤੋਂ ਬਾਅਦ ਤੁਹਾਨੂੰ ਰੈਸਪੀ ਸ਼ੇਅਰ ਕਰਾਂਗੇ ਦਸ ਦਿਨਾਂ ਬਾਅਦ ਸ਼ੇਅਰ। ਤੁਸੀਂ ਮੈਨੂੰ ਚਲੋ ਕੋਈ ਨਾ, ਮੈਂ ਦਸ ਦਿਨਾਂ ਬਾਅਦ ਮੈਂ ਰਿਜ਼ਲਟ ਤੁਹਾਨੂੰ ਸ਼ੇਅਰ ਕਰੂੰਗੀ। ਅਤੇ ਹਲਕੀ ਫੁਲਕੀ ਤੁਹਾਨੂੰ ਚੀਜ਼ਾਂ ਦਿਖਾਤੀਆਂ ਕੀ ਨੇ, ਅਤੇ ਬਾਕੀ ਜਿਹੜੀ ਮੇਨ ਚੀਜ਼ ਆ ਉਹ ਹਜੇ ਤੱਕ ਹੈ ਨਹੀਂ ਸਾਡੇ ਕੋਲ, ਉਹ ਅੱਜ ਮੈਂ ਬਾਏ ਕਰਕੇ ਲਿਆਉਂਗੀ। ਚਲੋ ਜੀ, ਮਿਲਾਂਗੇ ਆਪਾਂ ਜਿੱਦਣ ਆਪਾਂ ਆਪਣਾ ਸਿਰ ਸਹੀ ਹੋ ਗਿਆ ਅਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ ਚੀਜ਼ ਦੀ ਰੈਸਪੀ। ਚਲੋ ਜੀ ਠੀਕ ਹੈ, ਮਿਲਦੇ ਆਪਾਂ। ਸ਼ੇਅਰ ਕਰਦੇ ਜਿਵੇਂ ਕਿ ਖੀਰਾ ਹੁੰਦਾ ਨਾ, ਆਪਾਂ ਕਹਿ ਦਿੰਦੇ ਖੀਰੇ ਦੇ ਉੱਪਰੋਂ ਆਹ ਚੀਜ਼ ਮਾੜੀ ਜਿਹੀ ਕੱਢ ਕੇ ਐਂ ਐਂ ਕਰੋ, ਉਹਦਾ ਜ਼ਹਿਰ ਕੱਢੋ ਹੈ ਨਾ, ਫਿਰ ਕੌੜਾ ਨਹੀਂ ਹੁੰਦਾ ਗਾ, ਕਹਿ ਦਿੰਦੇ ਨਾ ਆਪਾਂ। ਸੋ ਇਹ ਇਹ ਗੱਲ ਠੀਕ ਵੀ ਹੈ ਕੁਛ ਹੱਦ ਤੱਕ, ਬਟ ਇੱਕ ਅਸੀਂ ਇਸ ਚੀਜ਼ ਨੂੰ ਮੈਂ ਐਕਸਪੈਰੀਮੈਂਟ ਹੀ ਕੀਤਾ ਹੈਗਾ ਕਿ ਜੇਕਰ ਤੁਸੀਂ ਖੀਰੇ ਨੂੰ ਦੋ ਹਿੱਸਿਆਂ 'ਚ ਕੱਟ ਲੈਂਦੇ ਹੋ, ਬਿਨਾਂ ਆਹ ਹਿੱਸਾ ਉਹ ਕੱਟ ਲਿਆ, ਇਹਨੂੰ ਉੱਪਰੋਂ ਉਵੇਂ ਨਹੀਂ ਕਰਨਾ ਜਿਵੇਂ ਆਪਾਂ ਕਹਿੰਦੇ ਐਂ ਐਂ ਕਰਦੇ ਆਪਾਂ ਇਹਦੀ ਉਹ ਕੱਢਦੇ ਜ਼ਹਿਰ ਦੀ। ਸੋ ਖੀਰੇ ਨੂੰ ਜਦੋਂ ਆਪਾਂ ਦੋ ਹਿੱਸਿਆਂ ਦੇ ਵਿੱਚ ਐਂ ਕਰਕੇ ਇਹਨੂੰ ਦੋ ਹਿੱਸਿਆਂ 'ਚ ਕੱਟ ਦੋ, ਤੇ ਉਦੋਂ ਬਾਅਦ ਇਹਨਾਂ ਨੂੰ ਛਿੱਲ ਲਓ, ਉੱਤੇ ਐਂ ਐਂ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹਦੇ ਨਾਲ ਜਿਹੜਾ ਖੀਰਾ ਏ ਉਹ ਕੌੜਾ ਨਹੀਂ ਬਣਦਾ। ਇਹ ਮੇਰੀ ਰੈਮਨ ਜਿਹੜੀ ਐਕਸਪੈਰੀਮੈਂਟ ਕੀਤਾ ਹੋਇਆ। ਭਾਵੇਂ ਇਹ ਇੱਕ ਤਾਂ ਹੁੰਦਾ ਨਾ ਕਹਿੰਦੇ ਲੋਕ ਜਿਹੜਾ ਚਾਈਨੀਜ਼ ਖੀਰਾ ਹੁੰਦਾ ਹੈ, ਚਾਈਨੀਜ਼ ਖੀਰੇ ਦੀ ਗੱਲ ਨਹੀਂ ਹੈਗੀ ਇੱਥੇ ਹੈਗੀ। ਖੀਰਾ ਭਾਵੇਂ ਦੇਸੀ ਹੋਵੇ, ਬਟ ਉਹਦੇ 'ਤੇ ਜਦੋਂ ਆਪਾਂ ਵਿਚਕਾਰੋਂ ਕੱਟ ਲਾ ਦਿੰਦੇ ਹਾਂ, ਉਹ ਕੌੜਾ ਨਹੀਂ ਹੁੰਦਾ। ਸੋ ਉੱਪਰ ਆਪਾਂ ਨੂੰ ਐਂ ਕਰਨ ਦੀ ਲੋੜ ਨਹੀਂ ਪੈਂਦੀ। ਕਰਕੇ ਜ਼ਰੂਰ ਤੁਸੀਂ ਵੀ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੇਰੀ ਗੱਲ ਸਹੀ ਹੈ ਕਿ ਗਲਤ ਹੈ। ਲਓ ਜੀ, ਇੱਥੇ ਬਸ ਮੈਂ ਟਿਫਨ ਪੈਕ ਕਰਨ ਦੀ ਵਾਰੀ ਆ ਗਈ ਸੀ, ਕੋਈ ਸਬਜ਼ੀ ਬਣ ਗਈ ਸੀ। ਇੱਥੇ ਮੈਂ ਕੱਟ ਰਹੀ ਸੀ ਖੀਰਾ ਅਤੇ ਖੀਰੇ ਦੇ ਬਾਰੇ ਤੁਹਾਨੂੰ ਦੱਸਿਆ ਹੈਗਾ ਪਹਿਲਾਂ ਵਾਲੀ ਕਲਿੱਪ ਦੇ ਵਿੱਚ। ਚਲੋ ਜੀ, ਇੱਥੇ ਮੈਂ ਦਵਾ ਦਾ ਟਿਫਨ ਪੈਕ ਕਰਕੇ ਨਾ, ਤੇ ਉਦੋਂ ਬਾਅਦ ਜਿਹੜੇ ਭਾਂਡੇ ਵਗੈਰਾ ਇਕੱਠੇ ਹੁੰਦੇ ਆ, ਭਾਂਡਿਆਂ ਨੂੰ ਪਹਿਲਾਂ ਮਾਂਜੂੰਗੀ, ਫਿਰ ਇਹ ਨਾ ਰੋਟੀ ਖਾਣ ਤੋਂ ਬਾਅਦ ਹੋਰ ਵੀ ਭਾਂਡੇ ਜ਼ਿਆਦਾ ਹੋ ਜਾਂਦੇ ਨੇ। ਸੋ ਪਹਿਲਾਂ ਆਪਾਂ ਦਵਾ ਦਾ ਪੈਕਿੰਗ ਕਰ ਲਈਏ ਟਿਫਨ ਵਗੈਰਾ ਦੀ, ਅਤੇ ਉਦੋਂ ਬਾਅਦ ਆਪਾਂ ਮਾਂਜਾਂਗੇ ਭਾਂਡੇ ਅਤੇ ਫਿਰ ਆਪਾਂ ਹੋਰ ਕੰਮ ਕਰਾਂਗੇ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਆ ਗਈ ਸੀ ਮੇਰੀ ਵਾਰੀ ਭਾਂਡੇ ਮਾਂਜਣ ਦੀ, ਅਤੇ ਮੈਂ ਨਾ ਰੋਜ਼ ਦੀ ਰੋਜ਼ ਹੀ ਮੈਂ ਜਿਹੜਾ ਚਪਾਤੀ ਬਾਕਸ ਆਪਣੇ ਤਿੰਨ ਹੈਗੇ ਆ, ਸੋ ਮੈਂ ਜਿਹਦੇ 'ਚ ਬਣਾਉਂਦੀ ਹੁੰਦੀ ਇੱਕ ਵਾਰੀ ਉਹ ਮੈਂ ਵਾਸ਼ ਧੋ ਹਮੇਸ਼ਾ ਰੋਜ਼ ਹੀ ਧੋ ਦਿੰਦੀ ਹੈਗੀ ਆ, ਕਿਉਂਕਿ ਦੂਜੇ ਵਿੱਚ ਆਪਾਂ ਰੋਟੀ ਪਾ ਕੇ ਧਰ ਦਿੰਦੇ ਹਾਂ। ਚਲੋ ਜਿੱਥੇ ਮੇਰੇ ਭਾਂਡੇ ਅੱਜ ਜ਼ਿਆਦਾ ਹੈ ਨਹੀਂ ਸੀਗੇ, ਨਾਲ ਦੀ ਨਾਲ ਮੈਂ ਧੋਈ ਜਾਂਦੀ ਹੁੰਦੀ, ਅੱਜ ਥੋੜ੍ਹੇ ਹੀ ਸੀਗੇ ਅਤੇ ਦਵਾ ਦਵ ਧੋ ਕੇ ਰੱਖ ਦਾਂਗੇ। ਅਤੇ ਪਿੱਛੇ ਕੁੰਡੇ ਦੀ ਆਵਾਜ਼ ਪਹਿਲਾਂ ਵਾਲੀ ਕਲਿੱਪ 'ਚ ਆਈ ਜਾਂਦੀ, ਉਹ ਪਿੱਛੇ ਮੰਮੀ ਉਹ ਦਵਾਈ ਤਿਆਰ ਕਰੀ ਜਾਂਦੇ ਸੀ ਮੇਰੀ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਅਸੀਂ ਦਸ ਮਿੰਟ ਸਾਰੇ ਜਣੇ ਇਕੱਠੇ ਹੋ ਕੇ ਬਹਿ ਗਏ ਸੀਗੇ ਅਤੇ ਬਹਿ ਕੇ ਮਾਰੀਆਂ ਦੋ ਕੁ ਮਿੰਟ ਗੱਲਾਂ, ਕਿਉਂਕਿ ਥੱਕੇ ਟੁੱਟੇ ਜਿਹੇ ਸੀ ਸਾਰੇ, ਥੋੜ੍ਹਾ ਥੋੜ੍ਹਾ ਦਸ ਦਸ ਮਿੰਟ ਰੈਸਟ ਕਰ ਲਈਏ। ਇੱਥੇ ਮੈਂ ਲੱਤਾਂ ਸਿੱਧੀਆਂ ਕਰਕੇ ਦੇਖ ਰਹੀ, ਲੱਤਾਂ ਬਹੁਤ ਪੇਨ ਕਰ ਰਹੀਆਂ ਸੀ। ਚਲੋ ਜੀ, ਇੱਥੇ ਹੁਣ ਆ ਗਈ ਸੀ ਜਪਜੋਤ ਦੀ ਵਾਰੀ। ਜਪਜੋਤ ਨੇ ਜਾਣਾ ਹੁੰਦਾ ਸਕੂਲ, ਸੋ ਆਪਣਾ ਬੇਬੀ ਹੈਗਾ ਜਿਹੜਾ ਸਕੂਲ ਲਾਇਆ ਆਪਾਂ।
ਛੋਟਾ ਹੀ ਹਜੇ ਵੈਸੇ ਤਾਂ। ਚਲੋ ਜੀ, ਉਹ ਆਪਾਂ ਸਕੂਲ ਲਾ ਤੇ ਇੱਥੇ ਕਰ ਰਹੇ ਹਾਂ ਆਪਾਂ ਇਹਦਾ ਜੂੜਾ। ਤੇ ਲਓ ਜੀ, ਇਹਦਾ ਜੂੜਾ ਹੋ ਗਿਆ, ਹੁਣ ਆਪਾਂ ਇਹਦੇ ਕੱਪੜੇ ਵਗੈਰਾ ਲਾ ਦਾਂਗੇ। ਤੇ ਅੱਜ ਬੋਕਰ ਮੰਮੀ ਨੇ ਮਾਰੀ ਹੈ, ਮੇਰਾ ਟਾਈਮ ਹੀ ਨਹੀਂ ਲੱਗਾ ਅੱਜ। ਤੇ ਇੱਥੇ ਮੈਂ ਨਾ ਇਹਦਾ ਟਿਫਨ ਵਗੈਰਾ ਪੈਕ ਕਰ ਦੂੰ, ਕੱਪੜੇ ਵਗੈਰਾ ਕੱਢ ਲਈ ਆ ਸਾਰੇ ਜਿਹੜੇ ਇਹਨੂੰ ਪਾਉਣੇ ਆ। ਟਿਫਨ ਵਗੈਰਾ ਚੈੱਕ ਕਰ ਲਾਂਗੇ ਕੀ ਕੁਛ ਪਾਉਣਾ ਆਪਾਂ ਇਹਦਾ। ਤੇ ਇਹ ਅੱਜ ਕਹਿ ਰਿਹਾ ਸੀ ਮੈਂ ਆਪਣੇ ਪਾਪਾ ਨਾਲ ਨਹਾ ਕੇ ਆਊਂਗਾ, ਤੇ ਹੁਣ ਇਹ ਆਪਦੇ ਪਾਪਾ ਨਾਲ ਨਹਾ ਕੇ ਆਊਗਾ। ਆਪਾਂ ਓਨਾ ਚਿਰ ਕੋਈ ਹੋਰ ਕੰਮ ਕਰ ਲਾਂਗੇ। ਮੈਂ ਤਾਂ ਦੇਖ ਰਹੀ ਸੀ ਇਹਦਾ ਸਾਰਾ ਬੈਗ ਚੈੱਕ ਕਰਦੀ ਹੁੰਦੀ ਕਿਸੇ ਦੀ ਚੀਜ਼ ਲੈ ਨਾ ਆਵੇ ਜਾਂ ਆਪਦੀ ਕੋਈ। ਵੈਸੇ ਮੈਂ ਤਾਂ ਸਕੂਲੋਂ ਆਉਣ ਲੱਗੀ, ਆਉਣ ਦੇ ਟਾਈਮ ਹੀ ਉੱਥੇ ਸਕੂਲੇ ਚੈੱਕ ਕਰਕੇ ਆਉਂਦੀ ਹੁੰਦੀ ਚੀਜ਼ ਕੋਈ ਰਹਿ ਨਾ ਜਾਵੇ, ਤਾਂ ਕਿਉਂਕਿ ਪਹਿਲਾਂ ਇਹ ਇੱਕ ਦੋ ਵਾਰੀ ਚੀਜ਼ ਭੁੱਲ ਆਇਆ, ਉਦੋਂ ਬਾਅਦ ਮੈਂ ਤਾਂ ਰੈਗੂਲਰ ਆਉਂਦੀ ਆਉਂਦੀ ਬਾਕੀ ਬਸ ਮੈਂ ਚੈੱਕ ਕਰਕੇ ਲਿਆਉਂਦੀ ਹੁੰਦੀ ਸਮਾਨ ਸਾਰਾ। ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸੱਤ ਵੱਜ ਕੇ ਦਸ ਮਿੰਟ ਤੇ ਜਪਜੋਤ ਤੁਹਾਨੂੰ ਪਤਾ ਉੱਠ ਖੜਿਆ ਸੀ ਅੱਜ ਸਾਢੇ ਛੇ ਤੋਂ ਪਹਿਲਾਂ। Then ਉਦੋਂ ਬਾਅਦ ਇਹਨੂੰ ਦੁੱਧ ਪੀ ਕੇ ਥੋੜ੍ਹਾ ਚਿਰ ਪਲੇ ਵਗੈਰਾ ਕੀਤਾ ਤੇ ਹੁਣ ਵਾਸ਼ ਤੇ ਨਾ ਫਿਰ ਉਹ ਤੋਂ ਬਾਅਦ ਪੈਕਿੰਗ ਕਰਨੀ, ਸਾਰਾ ਕੰਮ ਡਨ ਕਰਕੇ ਬੈਗਾਂ 'ਚ ਪਾ ਕੇ ਉਹ ਤੋਂ ਬਾਅਦ ਦੋ ਘੰਟੇ ਲੱਗ ਜਾਂਦੇ। ਹੁਣ ਮੈਂ ਸਾਢੇ ਛੇ, ਪੌਣੇ ਸੱਤ, ਪੌਣੇ ਸੱਤ ਵਜੇ ਮੈਂ ਫਰੀ ਹੋਈ ਸੀ ਕਿਚਨ 'ਚੋਂ ਤੇ ਮੈਂ ਗਈ ਸੀ ਪੌਣੇ ਡੇਢ ਘੰਟਾ ਲੱਗਦਾ, ਸਹੀ ਸਹੀ ਡੇਢ ਘੰਟਾ ਲੱਗਦਾ ਸਾਰੇ ਓਵਰਆਲ ਕੰਮ ਨਿਬੇੜਨ 'ਚ। ਤੇ ਹੁਣ ਮੈਂ ਸੋਚਦੀ ਹਾਂ, ਊਂ ਤਾਂ ਮੈਂ ਉੱਠਦੀ ਹੁਣ ਸਾਢੇ ਕੁ ਚਾਰ ਵਜੇ ਉੱਠਦੀ ਹਾਂ ਤੇ ਕੱਲ੍ਹ ਤੋਂ ਚਾਰ ਵਜੇ ਦੁਬਾਰਾ ਉੱਠਣਾ ਸਟਾਰਟ ਕਰੀਏ ਆਪਾਂ ਤੇ ਫਿਰ ਆਪਣਾ ਰੂਟੀਨ ਦੁਬਾਰਾ ਅਗੇਨ ਪਹਿਲਾਂ ਵਾਲੇ ਰੂਟੀਨ 'ਤੇ ਵਰਕਆਊਟ ਤੇ ਜਿਹੜੀ ਆਪਣੀ ਵਾਕ ਵਗੈਰਾ ਤਾਂ ਵਾਕ ਤਾਂ ਬਿਲਕੁਲ ਹੀ ਹਜੇ ਆਪਾਂ ਬੰਦ ਹੀ ਆ, ਗਰਮੀ ਬਹੁਤ ਜ਼ਿਆਦਾ। ਸੋ ਵਰਕਆਊਟ ਆਪਾਂ ਥੋੜ੍ਹਾ ਜਿਹਾ ਸਟਾਰਟ ਕੀਤਾ ਸੀ ਪੰਦਰਾਂ ਵੀਹ ਮਿੰਟ ਦਾ ਤੇ ਉਹ ਆਪਣਾ ਅੱਜ ਸਕਿਪ ਹੋ ਗਿਆ। ਸੋ ਹੁਣ ਮੈਂ ਸੋਚੀ ਜਾਂਦੀ ਕੀ ਕਰਾਂ। ਦਰਦ ਹੁੰਦਾ ਨਾ ਮੇਰੇ, ਉਹਦੀ ਮੈਡੀਸਨ ਪੁੱਛੀ ਸੀ ਮੈਂ ਤੇ ਮੈਡੀਸਨ ਸਾਰੇ ਮੈਨੂੰ ਕਹਿੰਦੇ ਨਾਲ ਹੈ, ਦਵਾਈਆਂ ਦਾ ਕੋਈ ਨਹੀਂ। ਇੱਕ ਦੇਸੀ ਨੁਕਤਾ ਦੱਸਿਆ ਮੈਨੂੰ, ਦੇਸੀ ਨੁਕਤਾ ਦੱਸਿਆ ਤੇ ਉਹ ਦੇਸੀ ਨੁਕਤਾ ਵੈਸੇ ਤਾਂ ਉਹਨਾਂ ਨੇ ਮੈਨੂੰ ਇੱਕ ਹਫ਼ਤਾ ਕਿਹਾ, ਬਟ ਮੈਂ ਫਿਰ ਵੀ ਟਾਈਮ ਦਿੱਤਾ ਦਸ ਦਿਨਾਂ ਦਾ, ਚਲ ਦਸ ਦਿਨਾਂ ਦਾ ਰਿਜ਼ਲਟ ਚੈੱਕ ਕਰਦੇ ਹਾਂ। ਤੇ ਅੱਜ ਮੈਨੂੰ ਹੋ ਗਿਆ ਦੂਜਾ ਦਿਨ ਤੇ ਦਸਾਂ ਦਿਨਾਂ ਬਾਅਦ ਰਿਜ਼ਲਟ ਚੈੱਕ ਕਰਨਾ। ਮੇਨ ਮੇਨ ਇੰਗਰੀਡੀਅੰਟਸ ਵੈਸੇ ਮੇਨ ਜੀ ਕਲਿੱਪ ਤੁਹਾਨੂੰ ਦਿਖਾਤੀ ਹੈ, ਬਟ ਉਹਦੇ 'ਚ ਜਿਹੜੀ ਇੱਕ ਮੇਨ ਚੀਜ਼ ਹੈ ਨਾ, ਉਹ ਆਪਣੇ ਕੋਲ ਸਕਿੱਪ ਹੈ, ਕਿਉਂਕਿ ਸੈਚਰਡੇ ਨੂੰ ਆਪਾਂ ਨੂੰ ਪਤਾ ਲੱਗਾ ਸੀ ਤੇ ਆਪਾਂ ਕੱਲ੍ਹ ਬਣਾਇਆ ਸੀ ਸੰਡੇ ਨੂੰ। ਉਹ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਹੈਗੀਆਂ ਸੀ, ਇੱਕ ਚੀਜ਼ ਹੈ ਨਹੀਂ ਸੀ ਆਪਣੇ ਕੋਲ, ਉਹ ਆਪਾਂ ਬਾਈ ਕਰਕੇ ਲਿਆਉਣੀ ਪਊਗੀ ਆਪਾਂ ਨੂੰ। ਤੇ ਸੋ ਹੁਣ ਮੈਂ ਸੋਚਿਆ ਉਹ ਅੱਜ ਆਪਾਂ ਸਕੂਲ ਜਾਵਾਂਗੇ ਤੇ ਬਾਈ ਕਰ ਲਿਆਵਾਂਗੇ ਤੇ then ਦਸ ਦਿਨ ਆਪਾਂ ਪੀ ਲਈਏ ਜਿਹੜੀ ਵੀ ਉਹ ਚੀਜ਼ ਬਣਾ ਕੇ ਦਿੰਦੀ ਮੰਮੀ, ਤੇ ਉਹ ਉਹਨੂੰ ਪੀ ਲਈਏ, ਕੁੰਡੇ 'ਚ ਬਣਾਉਣੀ ਪੈਂਦੀ ਹੈ। ਬਣਾ ਕੇ ਪੀਣ ਤੋਂ ਬਾਅਦ ਦਸਾਂ ਦਿਨਾਂ ਬਾਅਦ ਰਿਜ਼ਲਟ ਦੇਖਾਂਗੇ, ਜੇ ਸਹੀ ਹੋਇਆ ਤਾਂ ਤੁਹਾਡੇ ਨਾਲ ਮੈਂ ਜ਼ਰੂਰ ਰੈਮੇਡੀ ਸ਼ੇਅਰ ਕਰੂੰਗੀ ਤੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਤਕਲੀਫ ਮੇਰੇ ਵਾਂਗੂ ਸਿਰ ਪੀੜ ਦੀ ਹੈਗੀ, ਉਹਨਾਂ ਦਾ ਵੀ ਦਰਦ ਸਹੀ ਹੋ ਸਕੇ। ਤੇ ਬਾਕੀ ਅੱਜ ਆਪਣਾ ਦੂਸਰਾ ਦਿਨ ਹੋ ਗਿਆ। ਰੋਜ਼ ਵਲੋਗ 'ਚ ਦੱਸੀ ਜਾਇਆ ਕਰਾਂਗੇ, ਫਿਰ ਆਪਾਂ ਨੂੰ ਕਾਊਂਟਿੰਗ ਹੋ ਜੂ ਕਿੰਨੇ ਦਿਨ ਹੋ ਗਏ ਆਪਾਂ ਨੂੰ। ਕੱਪੜੇ ਆਣੇ ਤੇ ਤੇ ਮੈਂ ਨਾ ਸੋਚਿਆ ਨਾ ਸ਼ਾਮ ਨੂੰ ਜੇ ਟਾਈਮ ਲੱਗੇ ਕੱਪੜੇ ਜੋੜ ਲਾਂਗੇ ਪ੍ਰੈਸ ਵਾਲਾ। ਕੁੜਤਾ ਪਜਾਮਾ ਹੈ, ਸੋ ਕੁੜਤਾ ਪਜਾਮੇ ਨੂੰ ਥੋੜ੍ਹਾ ਡਿਫੀਕਲਟ ਟਾਈਮ ਬਾਹਲਾ ਲੱਗਦਾ ਤੇ ਹੁਣੇ ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਤੇ ਦਬਾ ਦਬ ਕੁੜਤਾ ਪ੍ਰੈਸ ਕਰਦੇ ਹਾਂ ਆਪਾਂ ਕੁੜਤਾ ਪਜਾਮਾ, then ਮਿਲਦੇ ਹਾਂ। ਅੱਜ ਥੋੜ੍ਹਾ ਜਿਹਾ ਨਾ ਮਾਰਕੀਟ ਵੀ ਜਾ ਕੇ ਆਉਣਾ ਹੈਗਾ, ਥੋੜ੍ਹੇ ਜਿਹੇ ਮੇਨ ਮੇਨ ਰਾਸ਼ਨ ਦੀਆਂ ਤੁਹਾਨੂੰ ਪਤਾ। ਲਓ ਜੀ, ਅੱਜ ਤਾਂ ਮੈਂ ਬ੍ਰੇਕਫਾਸਟ ਵਿੱਚ ਬਣਾਉਣਾ ਸੀ ਚਿੱਲਾ, ਸੋ ਆਪਾਂ ਰੈਡੀ ਕਰ ਲਿਆ ਚਿੱਲਾ। ਚੁੱਲ੍ਹੇ ਦੇ ਵਿੱਚ ਆਪਾਂ ਬੇਸਣ ਦਾ ਚਿੱਲਾ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਪਾ ਲਿਆ ਸਮਾਨ, ਜਿਹੜੀ ਕਿਹੜੀ ਵੀ ਸਬਜ਼ੀ ਤੁਹਾਡੇ ਕੋਲ ਹੈਗੀ ਉਹ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਨਾ ਤਾਂ ਟਮਾਟਰ ਸੀ, ਆਪਣੇ ਕੋਲ ਸੀ ਇਕੱਲਾ ਪਿਆਜ਼, ਸੋ ਆਪਾਂ ਇਕੱਲਾ ਪਿਆਜ਼ ਹੀ ਪਾ ਲਿਆ ਤੇ ਆਪਾਂ ਇਕੱਲੇ ਪਿਆਜ਼ ਨਾਲ ਹੀ ਰੈਡੀ ਕਰ ਲਾਂਗੇ ਆਪਾਂ। ਚਲੋ ਜੀ, ਰੈਡੀ ਕਰਦੇ ਹਾਂ ਆਪਾਂ ਚਿੱਲਾ ਆਪਣਾ। ਆਪਣਾ ਤਵਾ ਤਾਂ ਨੋਨ ਸਟਿਕ ਹੀ ਹੈ, ਬਟ ਫਿਰ ਵੀ ਆਪਾਂ ਥੋੜ੍ਹਾ ਥੋੜ੍ਹਾ ਲਾ ਲੈਂਦੇ ਹਾਂ। ਚਲੋ ਜੀ, ਜਿਹੜਾ ਬੇਸ ਪੇਸਟ ਹੈ ਇਹਨੂੰ ਪਤਲੇ ਪਤਲੇ ਬਣਾ ਲਾਂਗੇ ਆਪਾਂ ਚਿੱਲੇ। ਕੋਈ ਸ਼ੇਪ ਸ਼ੂਪ ਦੀ ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਕਿਉਂਕਿ ਆਪਾਂ ਖਾਣੀ ਹੈ। ਦੋ ਚਿੱਲੇ ਬਣ ਜਾਣਗੇ ਆਪਣੇ। ਸੋ ਆਪਾਂ ਅੱਜ ਜਿਹੜੀ ਚਿੱਲੇ ਦੀ ਬ੍ਰੇਕਫਾਸਟ ਹੀ ਕਰਾਂਗੇ ਚਿੱਲੇ ਦਾ। ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਦੇਖੀ ਚੱਲੋ। ਵੈਸੇ ਤਾਂ ਨੋਨ ਸਟਿਕ ਦੇ ਉੱਤੇ ਕੋਈ ਵੀ ਲੋੜ ਨਹੀਂ ਹੁੰਦੀ ਘਿਓ ਵਗੈਰਾ ਦੀ, ਆਪਾਂ ਚਲ ਫਿਰ ਵੀ ਲਾ ਲਿਆ। ਪਹਿਲਾਂ ਮੈਂ ਚਿੱਲਾ ਬਹੁਤ ਖਾਂਦੀ ਸੀ, ਹੁਣ ਘੱਟ ਕਰਤਾ ਚਿੱਲਾ ਖਾਣਾ। ਪਹਿਲਾਂ ਮੈਂ ਇੰਨਾ ਚਿੱਲਾ ਖਾਂਦੀ ਸੀ, ਜਿਵੇਂ ਪੋਹਾ ਖਾਂਦੀ ਉਵੇਂ ਚਿੱਲਾ ਖਾਂਦੀ। ਚੱਕੋ ਜੀ, ਇਹਨੂੰ ਹੁਣ ਆਪਾਂ ਕਰਤਾ ਇੱਦਾਂ, ਬਿਲਕੁਲ ਆਪਣਾ ਟੇਸਟੀ ਚਿੱਲਾ ਰੈਡੀ ਹੋ ਜਾਊਗਾ ਆਪਣਾ। ਤੋੜਦੇ ਹਾਂ। ਬਾਏ ਬੇਟਾ, ਨੋ ਬੇਟਾ, ਬਾਏ ਬੇਟਾ, ਬਾਏ। ਮੰਮਾ ਨੂੰ ਪਿਆਰ ਕਰੋ। ਤੁਸੀਂ ਕੀ ਖਾਈ ਜਾਂਦੇ ਹੋ ਬੇਟਾ? ਚਿੱਲਾ ਬੋਲੋ, ਚਿੱਲਾ ਚਿੱਲਾ। ਨੋਟੀ ਕਹਿੰਦਾ ਇਹ ਤਾਂ ਚਿੱਲੇ ਨੂੰ ਵੀ। ਚਲੋ ਜੀ, ਤੋਰਦੇ ਆਪਾਂ ਬੇਬੀ ਨੂੰ, ਦੇਖਦੇ ਹਾਂ ਬਾਹਰ।
ਜੀ ਮੈਂ ਆ ਗਈ ਸੀ ਨਹਾ ਧੋ ਕੇ, ਦੁਬਾਰਾ ਦੂਜੀ ਵਾਰ ਨਹਾ ਲਈ ਆ ਤੇ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਮੈਂ ਨਾ ਸਹੀ ਦੱਸਾਂ, ਮੈਨੂੰ ਇਹ ਹੁੰਦਾ ਮੈਂ ਅੱਠ ਵਜੇ ਤੋਂ ਪਹਿਲਾਂ, ਅੱਠ ਵਜੇ ਤੱਕ ਤਾਂ ਜਿੰਨਾ ਕੰਮ ਨਿਬੜਦਾ ਮੈਂ ਨਿਬੇੜ ਲਾਂ, ਕਿਉਂਕਿ ਅੱਠ ਵਜੇ ਤੋਂ ਬਾਅਦ ਜੇ ਮੈਂ ਧੁੱਪ 'ਚ ਬਾਹਲਾ ਜਾਂਦੀ ਕਰੜੀ ਜਿਹੀ 'ਚ, ਮੇਰਾ ਸਿਰ ਦੁਖਣ ਲੱਗ ਜਾਂਦਾ। ਸੋ ਮੈਂ ਚਾਹੁੰਦੀ ਹੁੰਦੀ ਹਾਂ, ਦੇਖੋ ਹੈ, ਇਹ ਤਾਂ ਮੇਰੀ ਫੇਵਰੇਟ ਆ, ਇਹ ਨੇਲ ਪੇਂਟ ਸੀ ਮੇਰੀ। ਨਹਾ ਕੇ ਆ ਗਈ ਹਾਂ, ਹੁਣ ਮੈਂ ਕਰੂੰਗੀ ਬ੍ਰੇਕਫਾਸਟ। ਤੇ ਬ੍ਰੇਕਫਾਸਟ ਵਿੱਚ ਅੱਜ ਬਣਾਇਆ ਚਿੱਲਾ, ਤੇ ਚਿੱਲਾ ਖਾਵਾਂਗੇ ਆਪਾਂ ਦਹੀਂ ਦੇ ਨਾਲ। ਉਸ ਤੋਂ ਬਾਅਦ ਲਾਵਾਂਗੇ ਨੇਲ ਪੇਂਟ ਲਗਾਵਾਂਗੇ ਆਪਾਂ। ਇਹ ਮੇਰੀ ਫੇਵਰੇਟ ਨੇਲ ਪੇਂਟ ਆ, ਤੇ ਮੈਂ ਬਠਿੰਡੇ ਤੋਂ ਬਾਏ ਕੀਤੀ ਸੀ। ਮੇਰਾ ਜੀ ਕਰਦਾ ਕਦੇ ਨਾ ਮੁੱਕੇ, ਪਤਾ ਨਹੀਂ ਕਿਉਂ ਬਾਹਲੀ ਵਧੀਆ ਲੱਗਦੀ ਮੈਨੂੰ। ਤੇ ਆਈ ਸੀ ਮੈਨੂੰ ਲੱਗਦਾ ਅੱਸੀ ਰੁਪੀਸ ਦੀ ਆਈ ਸੀ। ਚਲੋ ਜੀ, ਬਸ ਹੁਣ ਆਪਾਂ ਪਹਿਲਾਂ ਪਹਿਲਾਂ ਕਰਦੇ ਬ੍ਰੇਕਫਾਸਟ। ਪਹਿਲਾਂ ਪੀਂਦੇ ਲੱਸੀ, then ਪੀ ਖਾਵਾਂਗੇ, ਬ੍ਰੇਕਫਾਸਟ ਕਰਾਂਗੇ, ਕਿਉਂਕਿ ਨਾ ਫਿਰ ਖਾ ਕੇ ਉੱਪਰੋਂ ਪਾਣੀ ਪੀਂਦੇ ਹਾਂ, ਫਿਰ ਉਹ ਗੱਲ ਨਾ ਢਿੱਡ ਵੱਧਦਾ ਕਹਿੰਦੇ ਇਹਨਾਂ ਦਾ। ਪਹਿਲਾਂ ਪੀ ਲਓ ਜਿਹੜਾ ਪੀਣਾ, ਉਹ ਤੋਂ ਬਾਅਦ ਦਸ ਮਿੰਟ ਬਾਅਦ ਕੁਛ ਵੀ ਖਾ ਲਓ। ਵੱਡਾ ਗਲਾਸ ਲੱਸੀ ਦਾ ਪੀਵਾਂਗੇ ਆਪਾਂ। ਕਿੰਨਾਂ ਦੀ ਫੇਵਰੇਟ ਹੈ ਲੱਸੀ? ਮੈਨੂੰ ਤਾਂ ਲੱਸੀ ਪੀ ਕੇ ਸਾਹ ਆ ਜਾਂਦਾ। ਹੁਣ ਆਪਾਂ ਕਰਦੇ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਬਣਾਇਆ ਸੀ ਚਿੱਲਾ, ਥੋੜ੍ਹਾ ਜਿਹਾ ਜਪਜੋਤ ਨੂੰ ਟੇਸਟੀ ਲੱਗਾ ਤੇ ਮਾੜੀ ਜਿਹੀ ਇੱਕ ਬਾਈਟ ਹੀ ਲੈ ਕੇ ਗਿਆ ਸੀ ਤੇ ਉਹਨੂੰ ਟੇਸਟੀ ਲੱਗਾ, ਤੇ ਇਹਦੇ ਪਾਪਾ ਕਹਿੰਦੇ ਉਹਨੂੰ ਜਦੋਂ ਸਕੂਲੋਂ ਆਇਆ ਉਹਨੂੰ ਚਿੱਲਾ ਬਣਾ ਕੇ ਦੇ। ਮੈਂ ਕਿਹਾ ਠੀਕ ਹੈ।
ਲਓ ਜੀ, ਇੱਥੇ ਆ ਕੇ ਆਪਾਂ ਆ ਗਏ ਸੀ, ਗਰੋਸਰੀ ਕਰਨ ਆਏ ਸੀ ਅੱਜ, ਗਰੋਸਰੀ ਦੀ ਸ਼ੋਪਿੰਗ ਕਰਨ ਆਏ ਸੀ। ਥੋੜ੍ਹਾ ਮੋਟਾ ਵੈਸੇ ਤਾਂ ਸਮਾਨ ਉੱਧਰ ਲੈ ਗਏ ਸੀ, ਬਟ ਕੋਈ ਨਾ ਕੋਈ ਉਹੀ ਗੱਲ ਨਾ, ਉੱਦਣ ਇਹ ਲੈ ਕੇ ਗਏ ਸੀ, ਹਸਬੈਂਡ ਲੈ ਗਏ ਸੀ, ਸੋ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਜਿਹੜੀ ਆਪਾਂ ਨੂੰ ਆਪ ਪਤਾ ਹੁੰਦੀ ਕਿ ਆਪਾਂ ਚੀਜ਼ ਲੈ ਕੇ ਆਉਣੀ ਹੈ। ਸੋ ਮੈਂ ਅਤੇ ਮੰਮੀ ਆ ਗਏ ਸੀ ਇੱਥੇ, ਮੰਮੀ ਬੈਠ ਗਏ ਸੀ ਅਤੇ ਮੈਂ ਕਿਹਾ ਚਲ ਮੈਂ ਜਿਹੜੀ ਚੀਜ਼ ਆਪਣੀ ਰਹਿੰਦੀ ਹੈ ਮੈਂ ਲੈ ਆਉਂਦੀ ਹਾਂ, ਅਤੇ ਮੈਂ ਦੇਖ ਕੇ ਉਹ ਸਾਰੀਆਂ ਚੀਜ਼ਾਂ ਲੈ ਲਈਆਂ ਸੀ। ਅਤੇ ਚਲੋ ਜੀ, ਮਿਲਦੇ ਹਾਂ ਫਿਰ ਨੈਕਸਟ ਵੀਕ ਦੇ ਨਾਲ।
ਜਪ ਕੀ ਕੀ ਪੀਣਾ? ਕੀ ਪੀਣਾ ਬੇਟਾ? ਜੂਸ। ਜੂਸ। ਸਕੂਲੋਂ ਆ ਗਿਆ ਜਪ ਜੋਤ, ਇਹ ਕਹਿੰਦਾ ਜੂਸ ਪੀਣਾ, ਤਾਂ ਹੁਣ ਜੂਸ ਪੀਣ ਲਈ ਰੁਕੇ ਆਪਾਂ, ਫਿਰ ਚੱਲਾਂਗੇ ਆਪਾਂ ਘਰ ਨੂੰ। ਜਪ ਕੀ ਆਊਗੀ? ਟ੍ਰੇਨ ਕਿੱਧਰੋਂ ਆਊਗੀ?
ਇਦੋ ਇਦੋ। ਇਦੋ।
ਇੱਧਰ ਆਊਗੀ। ਜਪ ਕਹਿੰਦਾ ਟ੍ਰੇਨ। ਕਿੰਨੀ ਲੰਮੀ ਹੈ, ਕਿੰਨੀ ਲੰਮੀ ਹੈ?
ਬੰਦੇ ਦੇ ਵਿੱਚ ਹੋਣਗੇ। ਲਓ ਜੀ, ਆਪਾਂ ਲਿਆਂਦੀ ਆ ਗਰੋਸਰੀ। ਉਦੋਂ ਲਿਆਂਦੀ ਤਾਂ ਸੀਗੀ, ਥੋੜ੍ਹੀ ਜਿਹੀ ਰਹਿੰਦੀ ਸੀ, ਆਪਾਂ ਲਿਆਂਦੀ ਆ ਹੁਣ, ਅੱਜ ਹੀ ਲਿਆਂਦੀ ਆ। ਫਿਰ ਅੱਜ ਮੰਮੀ ਨਾਲ ਗਈ ਸੀ, ਫਿਰ ਚੱਕ ਲਈ ਸਾਡੇ ਨਾਲ, ਨਾਲੇ ਸਕੂਲੋਂ ਲਿਆਏ ਜੱਪ ਜੋਤ, ਨਾਲ ਗਰੋਸਰੀ ਲਏ। ਖਾਣਾ ਖਾ ਲਓਗੇ ਤੁਸੀਂ ਜਲਦੀ ਜਲਦੀ? ਹੈਂ, ਖਾ ਲਓ। ਹਾਂਜੀ, ਮੇਰਾ ਬੇਟਾ ਇਹ ਸਿਆਣਾ ਹੈ। ਓਕੇ।
ਲਓ ਜੀ, ਇੱਥੇ ਆਪਾਂ ਸ਼ਾਮ ਨੂੰ ਚਾਰ ਤੋਂ ਛੇ ਟਿਊਸ਼ਨ ਪੜ੍ਹਾ ਕੇ ਫ੍ਰੀ ਹੋ ਗਏ ਸੀ ਤੇ ਜੱਪ ਜੋ ਸਾਢੇ ਕੁ ਪੰਜ ਪਾਣੀ 'ਚ ਬਹਿ ਗਿਆ ਸੀ। ਪਹਿਲਾਂ ਬੱਠਲ 'ਚ ਬੈਠਾ ਬੈਠਾ ਸੀ ਤੇ ਹੁਣ ਮੈਂ ਇਹਨੂੰ ਬਾਲਟੀ 'ਚ ਬਿਠਾ ਕੇ ਮੈਂ ਕਿਹਾ ਚੱਲ ਪਾਣੀ ਸਾਫ਼ ਜਿਹਾ ਪਾ ਕੇ ਵਿੱਚੋਂ ਦੋ ਕੁ ਟੁੱਬੀਆਂ ਮਾਰ ਲਈਆਂ। ਡੁੱਬਦਾ ਸੀਗਾ, ਮੈਂ ਕਿਹਾ ਨਹੀਂ ਡੁੱਬਣਾ ਨਹੀਂ ਗਾ ਬੇਟਾ, ਨੱਕ 'ਚ ਪਾਣੀ ਪੈ ਜਾਊਗਾ। ਤੇ ਬਸ ਇਹਨੂੰ ਮੈਂ ਹੁਣ ਦਵਾ ਦਵ ਕੱਪੜੇ ਪਾ ਦੂੰਗੀ ਤੇ ਫਿਰ ਜਿਹੜਾ ਕੰਮ ਰਸੋਈ ਦਾ ਦਵਾ ਦਵ ਨਿਬੇੜ ਕੇ ਫਿਰ ਨਹਾ ਕੇ ਆਵਾਂਗੇ। ਤੁਹਾਨੂੰ ਪਤਾ ਕੰਮ ਨਹੀਂ ਮੁੱਕਦੇ ਸਾਰਾ ਦਿਨ, ਨਿੱਕੇ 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 ਕੰਮ ਜੇ ਨਿਕਲਦੇ ਰਹਿੰਦੇ ਆ। ਕੱਪੜੇ ਪ੍ਰੈਸ ਕਰਨ ਵਾਲਾ ਹੋ ਗਿਆ, ਜੋੜਨ ਵਾਲਾ, ਇਹੀ ਕਿੰਨੇ ਕਿੰਨਾ ਟਾਈਮ ਇਹੀ ਲਵਾ ਦਿੰਦੇ ਹੈਗੇ ਆ। ਜਾਂ ਖਲਾਰਾ ਹੋ ਗਿਆ ਚੱਕਣਾ, ਜਾਂ ਬੱਚੇ ਦੇ ਨਾਲ ਖਲਾਰਾ ਤੁਹਾਨੂੰ ਪਤਾ ਹੁੰਦਾ ਹੀ ਹੈ, ਹਰੇਕ ਘਰ ਦੇ ਵਿੱਚ ਹੁੰਦਾ। ਅਤੇ ਜਿੱਥੋਂ ਇਹ ਬੈਠ ਗਿਆ ਉੱਥੇ ਮੰਨ ਕੇ ਚੱਲ ਖਲਾਰਾ ਪਾ ਲਿਆ, ਦੂਜੀ ਜਗ੍ਹਾ ਚੱਲ ਗਿਆ ਉਹ ਚੱਕਾਂਗੇ, ਦੂਜੀ ਜਗ੍ਹਾ ਚਲਾ ਜਾਂਦਾ, ਦੂਜੀ ਜਗ੍ਹਾ ਪਾ ਦਿੰਦਾ ਜਾ ਕੇ। ਬਸ ਖਲਾਰਾ ਪਿੱਛੇ ਪਿੱਛੇ ਅਸੀਂ ਚੱਕਦੇ ਫਿਰਦੇ ਰਹਿੰਦੇ ਹਾਂ। ਇੱਥੇ ਮੰਮੀ ਵਿਚਾਰੇ ਬਾਲਟੀ ਚੱਕ ਕੇ ਤੇ ਚਲੇ ਗਏ ਸੀਗੇ, ਸਮਾਨ ਪਾਣੀ ਡੋਲ੍ਹਣਾ ਸੀਗਾ, ਉਹ ਚੱਕ ਦੇਣਗੇ। ਤੇ ਮੈਂ ਇਹਨੂੰ ਦਵਾ ਦਵਾ ਰੈਡੀ ਕਰਤਾ। ਮੈਂ ਕਿਹਾ ਰੈਡੀ ਕੀਤਾ ਵੀ ਨਾ, ਫਿਰ ਚੱਲ ਬੱਚਾ ਤੁਰਿਆ ਫਿਰਦਾ। ਇੱਥੇ ਬਹੁਤ ਕੁਛ ਕਰ ਰਿਹਾ ਸੀਗਾ, ਰੋਂਦਾ ਪਿਆ ਸੀ, ਫਿਰ ਮੈਨੂੰ ਇੱਥੇ ਲੈ ਆਈ ਸੀਗੀ। ਮੈਂ ਕਿਹਾ ਚੱਲ ਐਂ ਕਰ, ਇੱਥੇ ਮੇਰੇ ਕੋਲ ਬਹਿ ਜਾ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਲਿਆ। ਨਾ ਸਬਜ਼ੀ ਤਾਂ ਸੱਚ ਦਾਲ ਬਣ ਗਈ ਸੀ ਆਪਣੀ, ਗਾੜ੍ਹੀ ਸੀਗੀ ਤੇ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਸੇਕ ਲਵਾ ਲਿਆ। ਤੇ ਮੈਂ ਕਿਹਾ ਦਵਾ ਦਵ ਮੈਂ ਰੋਟੀ ਲਾ ਲਈ, ਬੇਟਾ ਤੂੰ ਮੇਰੇ ਕੋਲ ਦੋ ਮਿੰਟ ਬੈਠ ਜਾ। ਤੇ ਇੱਥੇ ਮੈਂ ਇਹਨੂੰ ਦੋ ਮਿੰਟ ਬਿਠਾ ਲਿਆ ਸੀ ਕੋਲ। ਤੇ ਮੰਮੀ ਕਿਉਂਕਿ ਨਾ ਪਸ਼ੂ ਨਵਾਈ ਜਾਂਦੇ ਸੀਗੇ ਤੇ ਡੈਡੀ ਪਤਾ ਨਹੀਂ ਕਿੱਥੇ ਸੀ, ਬਾਹਰ ਗਏ ਸੀ ਸ਼ਾਇਦ। ਤੇ ਫਿਰ ਮੈਂ ਕਿਹਾ ਨਾ ਕਿਤੇ ਹੋਰ ਹੱਥ ਹੁੱਥ ਨਾ ਲਾ ਲਏ, ਤੇ ਇਦੋਂ ਚੰਗਾ ਮੈਂ ਕਿਹਾ ਤੂੰ ਕੁਰਸੀ 'ਤੇ ਬਹਿ ਪੁੱਤ, ਕੁਰਸੀ ਕਦੋਂ ਕੰਮ ਆਉਂਦੀ ਆ। ਜਾ ਇੱਥੇ ਮੈਨੂੰ ਕੁਰਸੀ 'ਤੇ ਬਿਠਾ ਕੇ ਤੇ ਮੈਂ ਲਾ ਲਈ ਦਵਾ ਦਵ ਰੋਟੀ। ਚਲੋ ਜੀ, ਮਿਲਦੇ ਆ ਨੈਕਸਟ ਕਲਿੱਪ ਦੇ ਨਾਲ।
ਕੀ ਲੈਣਾ? ਆਹ ਬਣਾਓ ਰੋਟੀ ਜਲਦੀ। ਪਾਣੀ ਤਾਂ ਨਹੀਂ ਪੀਣਾ? ਆਹ ਕੀ? ਆਹ ਲੈ ਲਓ, ਇਹ ਲੈ ਲਓ। ਹਾਂ, ਪਤਾ ਜਵਾਕਾਂ ਤੋਂ ਲੋਕਾਂ ਨੂੰ ਕੀ ਲੈਣਾ, ਆਪ ਦਾ ਮੂੰਹ ਦਾ।
ਫਰੈਂਡਸ, ਟਾਈਮ ਹੋ ਗਿਆ ਹੈ ਸਾਢੇ ਕੁ ਸੱਤ ਵਜੇ ਦਾ।
ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ। ਰੋਟੀ ਮੈਂ ਬਣਾ ਕੇ ਤੇ ਇੱਥੇ ਰੱਖ ਚੱਲੀ ਆ ਤੇ ਮੈਂ ਭੱਜ ਕੇ ਨਹਾ ਕੇ ਆਉਣੀ। ਟਾਈਮ ਸਾਢੇ ਸੱਤ ਦਾ ਹੋ ਗਿਆ। ਫਿਰ ਅੱਜ ਹਸਬੈਂਡ ਥੋੜ੍ਹੇ ਲੇਟ ਆ ਤੇ ਮੈਂ ਦਵਾ ਦਾ ਮੈਂ ਕਹਿੰਦਾ ਭਿੱਜ ਗਈ ਤੇ ਭੱਜ ਕੇ ਜਾ ਕੇ ਨਹਾ ਕੇ ਤੇ ਆ ਕੇ ਦੁਬਾਰਾ ਜਪ ਨੂੰ ਰੋਟੀ ਖਵਾਉਂਦੇ ਆ, ਨਾਲੇ ਆਪ ਖਾਂਦੇ ਆ। ਫਿਰ ਤੁਹਾਨੂੰ ਪਤਾ ਵਲੌਗ ਵੀ ਰੋਜ਼ ਲੇਟ ਹੋਇਆ ਐਡੀਟਿੰਗ ਕਰਦੇ ਆ ਕੇ। ਚਲੋ ਜੀ, ਮਿਲਦੇ ਆਪਾਂ ਆ ਕੇ ਤੇ ਰੋਟੀ ਆਪਾਂ ਪਾ ਕੇ ਰੱਖ ਚੱਲੇ ਆ ਤੇ ਆ ਕੇ ਖਾਂਦੇ ਆ ਦਵਾ। ਲਓ ਜੀ, ਮੈਂ ਤਾਂ ਆ ਗਈ ਨਹਾ ਕੇ, ਟਾਈਮ ਹੋ ਗਿਆ ਪੌਣੇ ਅੱਠ ਦਾ ਤੇ ਅੱਜ ਹਸਬੈਂਡ ਬਹੁਤ ਲੇਟ ਨੇ ਤੇ ਮੈਂ ਤਾਂ ਨਾ ਦਵਾ ਦਵ ਕੰਮ ਕਰਕੇ ਭੱਜੀ ਆਈ ਆ। ਗਰਮੀ ਇੰਨੀ ਜ਼ਿਆਦਾ ਹੈ ਨਾ ਬਾਹਰ, ਮੈਂ ਤਾਂ ਬੋਂਦਲ ਗਈ, ਸਹੀ ਦੱਸਾਂ ਤੁਹਾਨੂੰ। ਉਹ ਅੱਜ ਕੁਛ ਲਾਈਟ ਵੀ ਚਲੀ ਗਈ ਸੀਗੀ ਦਿਨੇ। ਚਲੋ ਜੀ, ਬਸ ਹੁਣ ਮੈਂ ਨਾ ਰੋਟੀ ਰੈਡੀ ਹੈ, ਜੱਪ ਲੱਗਾ ਪਿਆ ਆਪਦੀ ਆਲੂ ਸ਼ਾਲੂ ਖਾਣ, ਕਹਿੰਦਾ ਆਲੂ ਖਾਣੇ ਮੰਮਾ, ਅਲੱਗ ਕਰ ਲਈ। ਤੇ ਮੈਂ ਇਹਨੂੰ ਹੁਣ ਖਵਾਉਣੀ ਰੋਟੀ, then husband ਆਉਣਗੇ ਤੇ ਉਹਨਾਂ ਨੂੰ ਖਵਾਵਾਂਗੇ ਰੋਟੀ ਪਾਣੀ।